ਮੈਨੂੰ ਦੱਸੋ, ਹੁਣ ਨਹੀਂ ਦਿਸਦੀ ਡਬਲ ਮੀਨਿੰਗ ਬਾਬਿਓ ਲੋਕਾਂ ਨੂੰ? ਉਹ ਜਿਹੜੇ ਚਮਕੀਲੇ ਨੂੰ ਕਹਿੰਦੇ ਸੀ ਡਬਲ ਮੀਨਿੰਗ ਗਾਣੇ ਗਾਉਂਦਾ ਸੀ, ਆ ਹੁਣ ਪ੍ਰਮੋਸ਼ਨਾਂ ਵਾਲੀ ਇਹ ਨਹੀਂ ਦੀਂਹਦੀ। ਇਹਨੂੰ ਕਰ ਦੋ ਜੋ ਕੁਝ ਕਰਨਾ, ਕਿਆ ਕਰਨਾ, ਕੱਖ ਨਹੀਂ ਹੋਣਾ ਭਰਾਵੋ। ਇਹ ਵੀ ਤਾਂ ਉਸੇ ਤਰ੍ਹਾਂ ਡਬਲ ਮੀਨਿੰਗ ਬੋਲ ਕੇ, ਖੁੱਲ੍ਹੀ ਤੰਗ ਬਾਅਦ 'ਚ ਕਹਿੰਦੀ ਪੈਂਟ, ਐਦਾਂ ਦੀਆਂ ਗੱਲਾਂ ਕਰਕੇ ਪ੍ਰਮੋਸ਼ਨਾਂ ਕਰਦੀ ਆ, ਹੈਂ। ਤੇ ਬੜੇ ਨਜ਼ਾਰੇ ਨਾਲ ਇਹਦੀਆਂ ਵੀਡੀਓ ਦੇਖੀਆਂ ਜਾਂਦੀਆਂ ਤੇ ਸਵਾਦ ਲਿਆ ਜਾਂਦਾ ਆ। ਤੇ ਜੇ ਕਿਤੇ ਚਮਕੀਲੇ ਦਾ ਗਾਣਾ ਲੱਗਾ ਮਿਲ ਜਾਏ, ਹੋ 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 ਹੋ, ਗੰਦ ਪੈ ਗਿਆ, ਐ ਹੋ ਗਈ, ਇਹ ਤਾਂ ਸਮਾਜ ਗੰਧਲਾ ਹੋ ਗਿਆ। ਜਾਣੀ ਕਿ ਟਾਰਗੇਟ ਤੇ ਚਮਕੀਲਾ ਹੀ ਰੱਖਣਾ ਹੁੰਦਾ ਇਹਨਾਂ ਲੋਕਾਂ ਨੇ। ਬਸ ਗੰਦ ਤਾਂ ਸਾਰਾ ਚਮਕੀਲੇ ਦੇ ਗਾਣਿਆਂ ਨਾਲ ਪੈਂਦਾ, ਬਾਕੀ ਤਾਂ ਸਾਰਾ ਸਮਾਜ ਸੁਧਾਰਕ ਵੱਲ ਲੱਗੇ ਹੋਏ, ਇਹ ਤਾਂ ਸਮਾਜ ਨੂੰ ਸੁਧਾਰ ਰਹੀਆਂ ਨੇ, ਹੈਂ। ਮੈਂ ਤਾਂ ਇਹ ਗੱਲ ਕਹਿਣਾ ਵੀ ਇਹਨਾਂ ਨੂੰ ਦੇਖਣ, ਇਹ ਤਾਂ ਸੁਣਾਉਂਦੀਆਂ ਨਹੀਂ, ਇਹ ਤਾਂ ਦਿਖਾਉਂਦੀਆਂ ਆ। ਹੁਣ ਮੈਨੂੰ ਦੱਸੋ, ਚਮਕੀਲਾ ਮਾੜਾ ਆ ਕਿ ਇਹ ਮਾੜੀਆਂ ਆ? ਹੈਂ, ਚਮਕੀਲੇ ਹੁਣੀ ਤਾਂ ਗਾਣੇ ਗਾਏ ਸੇ, ਇਹ ਤਾਂ ਦਿਖਾਉਂਦੀਆਂ ਦਿਖਾਉਂਦੀਆਂ। ਫਿਰ ਮੈਂ ਕਹਿਣਾ, ਤੇ ਇਹ ਬੀਬੀ ਕਿਹੜੀ ਆ, ਲੁੱਤਰਾ ਕਿ ਲੁੱਤਰਾ ਜੋ ਵੀ ਆ, ਹੈਂ, ਇਹਨੇ ਕਾਫੀ ਗੰਦ ਪਾਇਆ। ਤੇ ਮੈਂ ਵੀਡੀਓ ਕਰੂੰਗਾ ਪੂਰੀ ਐਨ ਆਪ ਮੂਹਰੇ ਵਧੀਆ ਬਣਾ ਕੇ। ਤੇ ਆਹ ਵੀਡੀਓ 'ਚ ਮੈਂ ਥੋੜ੍ਹਾ ਜਿਹਾ ਤੁਹਾਨੂੰ ਮੇਨ ਮੇਨ ਹਿੰਟ ਜਿਹਾ ਦੇਣੇ ਸੀਗੇ। ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ।